ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹ ਖੂੰਜੇ ਨੂੰ ਖੂੰਜੇ ਬੈਠੇ, ਕਿਆ ਗੱਲ, ਲੜਾਈ ਹੋਈ ਤੁਹਾਡੀ?
ਨਹੀਂ, ਨਹੀਂ।
ਹਾਂ।
ਉਹਦਾ ਕੋਈ ਉਹ ਚੱਲਦਾ ਤਾਂ ਹਿਸਾਬ ਕਿਤਾਬ ਜਿਹਾ।
ਤਾਂ ਦੂਰ ਬਹਿ ਕੇ?
ਕੋਈ ਖਤਰਨਾਕ ਜਿਹਾ
ਵੀ ਕਿਤੇ ਰੋੜ ਨਾ ਮਾਰੇ ਕਿਤੇ।
ਜਿਹੜਾ ਕੋਈ ਖਤਰਨਾਕ ਜਿਹਾ ਹਿਸਾਬ ਕਿਤਾਬ ਹੁੰਦਾ ਸੀ, ਦੂਰ ਬਹਿ ਕੇ ਹੀ ਕਰਦੇ ਆ।
ਕਦੇ ਵੀ ਮੁੱਕਾ ਤਾਂ ਕੀ ਹੋ ਸਕਦੇ ਆ?
ਕਦੇ ਵੀ ਹੋ ਸਕਦਾ।
ਪਾਪਾ ਦਾ ਕੰਮ ਉਦਾਂ ਦਾ।
ਪਾਪਾ ਹੀ ਗਿਆ ਤਾ ਹੁਣ।
ਬਾਕੀ ਬਾਈ, ਮੱਕੀ ਲੱਗੇ ਹੋਏ ਵੱਢਣ ਅੱਜ।
ਮੱਕੀ ਲੱਗੇ ਵੱਢਣ ਬਾਈ ਆ ਮੱਕੀ।
ਲੱਦਣੀ ਆ ਬਸ ਹੁਣ।
ਸਾਰੀ ਬਣਾ, ਸਾਰੀ ਲੋਡ ਕਰੇ।
ਸਾਰੀ ਕਿੱਥੇ ਲੱਦ ਹੋਣੀ ਆ, ਖਾਸੀ ਮੱਕੀ ਆ।
ਦੋ ਗੇੜੇ ਹੋ ਗਏ।
ਪਹਿਲਾਂ ਇਹਨਾਂ ਨੂੰ ਆਹ ਲੱਦਣ ਦੇ, ਦੇਖਦੇ ਆ ਕਿੰਨੀ ਕੁ ਹੁੰਦੀ ਆ।
ਆਹੋ, ਜਿੰਨੀ ਵੱਢੀ ਐ ਲਦਾ ਲੈ, ਸੁੱਕ ਜਾਣੀ ਨਹੀਂ।
ਹਾਂ। ਤੇ ਸਾਲੇ ਢਿੱਲੇ ਹੀ ਬਹੁਤ ਆ ਬੰਦੇ। ਮੱਕੀ ਦਾ ਹੋ ਜਾਣੀ 70-80 ਕੁਆਂਟਲ ਤੇ ਉੱਪਰ ਹੋ ਜਾਣੀ ਆ।
ਸਾਰੀ ਉਹ?
ਨਾ, ਨਾ, ਜਿਹੜੀ ਵੱਡੀ ਵੱਡੀ
ਹੋਈ ਆ।
ਦੇਖਦੇ ਆ।
ਹੋ ਜਾਣੀ ਇੰਨੀ ਦਾ। ਹੈਲੋ।
ਕੱਟ।
ਹਾਂ ਤਾਂ ਉਹ ਬੱਲੇ ਬੱਲੇ, ਉਹ ਝਾਂਜਾ।
ਰਾਤ ਦੀ ਗੱਲ ਨਾ ਕਰੋ ਯਾਰ।
ਜਿਵੇਂ ਅੰਬ ਦੀ
ਰਾਤ ਦੀ ਗੱਲ ਨਾ ਕਰੋ। ਰਾਤ 11 ਵਜੇ ਲਾਈਟ ਭੱਜੀ ਆ, ਖੁੱਲੀ ਮੈਂ 11 ਵਜੇ, 10 ਵਜੇ ਸੁੱਤਾ ਮੈਂ, 11 ਵਜੇ ਲਾਈਟ ਭੱਜ ਗਈ। ਮੈਂ 11 ਵਜੇ ਹਲੇ।
ਅੱਛਾ।
ਉਹਤੇ ਬਾਅਦ ਕਿੱਥੇ ਨੀਂਦ ਆਈ ਫਿਰ?
ਹਾਂ, ਘੰਟੇ ਦੀ ਨੀਂਦ ਪੂਰੀ ਕਰ ਗਿਆ।
ਘੰਟਾ ਇੱਕ, 10 ਤੇ 11 ਨੀਂਦ ਤੀ ਮੇਰੀ ਬਸ, ਉਹਦੇ ਬਾਅਦ ਤੱਕ ਅੰਦਰ ਕਦੇ ਬਾਹਰ ਦੀ ਬਸ।
ਪੁੱਛੇ ਨਾ ਕੁਛ।
ਪੁੱਛ ਨਾ ਕੁਛ।
ਮੈਂ ਦਰਵਾਜ਼ਾ ਖੋਲ੍ਹਿਆ, ਮੈਂ ਲੈ ਬਈ ਬਹੁਤ ਘੈਂਟ ਹਵਾ ਆਉਂਦੀ ਆ। ਉਹਦਾ ਜ਼ਿਆਦਾ ਮੂੰਹ ਜਿਹਾ ਇਕੱਠਾ ਕਰ, ਕੜਕੜਾ ਵੀ ਮੂੰਹ 'ਚ ਮਿੱਟੀ ਉਹ ਮਿੱਟੀ ਦਾ। ਹਾਂ।
ਹਵਾ ਤਾਂ ਚੱਲਦੀ ਰਾਤ, ਪਰ ਮੱਛਰ ਬਹੁਤ ਆ।
ਅੰਦਰ ਕਿਹੜਾ ਪੱਖੇ ਕਰਦੇ ਤੇ
ਅੰਦਰ ਪੈਂਦੇ ਫਿਰ ਗਰਮੀ ਬਹੁਤ ਲੱਗਦੀ ਸੀ, ਬਾਹਰ ਫਿਰ ਮੱਛਰ ਤੰਗ ਕਰਦਾ ਤਾ।
ਮਿੱਟ ਖਾਨਾ ਬਹੁਤ ਆ।
ਮਿੱਟ ਮੁੱਟ ਖਾਨਾ ਤਾਂ ਚੱਲ ਠੀਕ ਤਾ, ਲੈ ਨੀਂਦ ਆਉਣੀ ਚਾਹੀਦੀ, ਸਵੇਰੇ ਉੱਠ ਕੇ ਨਹਾ ਲੈਂਦਾ ਬੰਦਾ।
ਮੈਂ ਬਾਹਰ ਪੈ ਗਿਆ ਮੰਜੇ ਤੇ, ਤਸਲਾ ਮਿੱਟੀ ਦਾ ਹੋਣਾ ਮੇਰੇ ਨਾਲ ਪਿਆ।
ਉਹ ਬੰਦੇ ਨੀਂਦ ਆਉਣੀ ਚਾਹੀਦੀ, ਬੰਦਾ ਉੱਠ ਕੇ ਨਹਾ ਲੈਂਦਾ। ਇਹਦਾ ਕੋਈ ਚੱਕਰ ਨਹੀਂ।
ਔਖਾ ਯਾਰ।
ਜਿਹੜਾ ਮੱਛਰ ਕਰਦਾ ਤਾਂ ਕਹਿੰਦਾ ਮੱਛਰ, ਮੱਛਰ ਜਾਨ ਖਾ ਲਈ ਮੇਰੀ। ਫਿਰ ਨੀਂਦ ਆਈ ਮੈਨੂੰ। ਅੱਖ ਕਦੇ ਕਦੇ 1:30 ਵਜੇ ਖੁੱਲੀ।
ਇਹਨੂੰ ਵੀ ਸਪਰੇਅ ਇਹਨੂੰ ਨਾ।
2:30 ਵਜੇ। ਇਹਨੂੰ?
ਕਲੋਰੋ ਜੀ।
ਇਹਨੂੰ?
ਲੱਗਿਆ ਉਹ ਤਾਂ ਕੁਛ ਹੈ ਨਹੀਂ ਇਹਨੂੰ।
ਲੱਗਿਆ ਵਾ ਨਹੀਂ, ਇਹਨੂੰ ਸਪਰੇਅ ਹੋਣੀ ਆ ਬਾਈ।
ਹੈਂ?
ਇਹ ਸਪਰੇਅ ਹੋਣੀ ਆ।
ਮੈਂ ਕਹਿੰਦਾ, ਮੈਨੂੰ ਬੰਦਾ ਤਾਂ ਦੇ ਦਿਓ ਕੋਈ ਯਾਰ, ਗੇੜਾ ਲਾਇਆ ਵਾ ਮੱਕੀ ਦਾ।
ਮੈਂ ਲਾਇਆ ਉਹਨਾਂ।
ਤੂੰ ਲਾਇਆ, ਟਰੈਕਟਰ ਤੈਨੂੰ ਹੋਰ ਦਿੰਦਾ ਕੋਈ ਪਾ ਕੇ, ਮੈਂ ਲੇਜ਼ਰ ਤਾਂ ਮਾਰਾਂ ਯਾਰ। ਕਿਆ ਕਰਾਂ?
ਗੱਡੀ ਮੈਂ ਪਾ ਦੇ ਮੇਰੀ ਮੋਟਰ ਟਰਾਲਾ। ਇਹੀ ਰਹਿ ਗਿਆ ਹੁਣ ਕੰਮ ਬਸ।
ਆਹੋ ਫਿਰ।
ਮੈਂ ਵੀ ਉਹਨੂੰ ਕਰਦਾ ਕਾਇਮ ਜਾਂ ਉਹਨੂੰ ਕਹਿਣਾ ਗੇੜਾ ਲਾ ਕੇ ਆ ਜਾ
ਜਗਦੀਪ ਕਹਿੰਦਾ ਜਾਣ ਨੂੰ।
ਜਗਦੀਪ ਨੂੰ ਭੇਜ ਦੇਵਾਂ?
ਮੈਨੂੰ ਕਹਿੰਦਾ ਜਾਣ ਨੂੰ, ਉਹ ਕਹਿੰਦਾ ਜਾਣਾ ਕੱਲ ਨੂੰ ਮੈਂ। ਉਹਨੂੰ ਭੇਜ ਦੇ।
ਜਗਦੀਪ ਨੂੰ ਕਹਿ ਦੂੰ।
ਉਹਨੂੰ ਫੋਨ ਕਰ ਲਾ।
ਵੀ ਲਾਇਆ ਗੇੜਾ ਮੇਰਾ ਵੀ।
ਮੱਕੀ ਬਈ ਆਹ ਮੜਤੀ ਤੁਹਾਨੂੰ ਦਿਖਾਉਣੇ ਬਾਅਦ
ਪਤਾ ਕਿੱਥੇ ਜਾਣਾ, ਕਿਆ ਕੋ ਕਰਨਾ, ਪਤਾ ਉਹਨੂੰ ਸਿੱਟ ਕੇ ਆਇਆ ਉਹ।
ਮੇਰਾ ਕੰਮ ਉਰੇ ਸੂਤ ਆ ਜਾਊਗਾ ਯਾਰ। ਮੇਰਾ ਅਲਝ ਜਾਂਦਾ ਕੰਮ ਯਾਰ।
ਫਿਰਦੀ ਬਾਈ।
ਆ ਦੇਖੋ ਕਿ ਗੰਨੇ ਚੋਂ ਨਿਕਲੀ।
ਡਰ ਤਾਂ ਹੈ ਹੀ ਨਹੀਂ, ਕੱਲਾ ਹੀ ਸਾਂਭਰ ਹੈ ਇਹ, ਕੱਲਾ ਹੀ ਹੈ, ਬੈਣ ਨਹੀਂ ਹੈਗੀ।
ਹੋਰ ਆਉਂਗੇ ਪਿੱਛੇ ਦੇਖ ਲਈ।
ਮੁਆਇਨਾ ਕਰਦਾ ਫਿਰਦਾ, ਮੁਆਇਨਾ ਇਹ।
ਇਹ ਰਾਹ ਦੇਖਦਾ ਫਿਰਦਾ।
ਉਤਰ ਪਿਆ, ਉਹ ਤੁਰ ਪਿਆ।
ਦੌੜ ਗਿਆ ਹੁਣ ਤੁਹਾਡੇ ਬਾਜਰੇ 'ਚ ਵੜਨਾ ਇਹਨੇ ਤੁਹਾਡੇ 'ਚ।
ਇਹ ਵੀ ਕਿਆ ਕਰੇ ਭੈਣ ਚੋ, ਗਰਮੀ ਬਹੁਤ ਆ।
ਗਰਮੀ ਬਹੁਤ ਆ, ਸ਼ਾਮਾਂ
ਗਰਮੀ ਲੱਗਣ ਲੱਗ ਗਈ ਹੋਣੀ, ਗੰਨਾ ਬਹੁਤ ਬੜਾ ਬੜਾ।
ਸ਼ਾਮਾਂ 'ਚ ਰਾਹ ਆਇਆ ਹੁਣ ਇਹਨੂੰ।
ਹੋਰ ਸਾਹ।
ਇਹਨੇ ਉਹ ਦੇਖਿਆ ਆ ਕੇ।
ਹੁਣ ਇਹ ਟੈਂਪਰੇਚਰ ਦੇਖ ਲਿਆ ਉਹਨੇ, ਬਾਕੀ ਬੰਦੇ ਲਿਆਊਗਾ ਦੇਖੀ।
ਵੀ ਉਹ ਆਹ ਬੂਲਰ ਵਧੀਆ, ਉਹਨੂੰ ਆਓ।
ਹਾਂ, ਇਹ ਨਾਲੇ ਪਾਣੀ ਲਾਇਆ ਹੋਇਆ ਸਰਦਾਰਾਂ ਨੇ।
ਕੋਲੇ ਬੈਠਾ ਟੂਹਾ ਇੱਥੇ ਕੁੱਟੂ ਥਾਣਾ।
ਨਾਲੇ ਸਰਦਾਰਾਂ ਨੇ ਪਾਣੀ ਲਾਇਆ ਹੋਇਆ।
ਕੁੱਤੇ ਵੀ ਸਾਰੇ।
ਸਰਦਾਰ ਵੀ ਕੋਲੇ ਬੈਠਾ ਦੇਖ।
ਕੁੱਤੇ ਵੀ ਇੱਥੇ ਹੀ ਪਏ ਤਿੰਨ ਚਾਰ।
ਕੁੱਤੇ ਵੀ ਚਾਰ ਹੀ ਤੁਰੇ
ਕੁੱਤਾ ਵੀ ਉਹ ਖੜਾ, ਉਹਦੇ ਦੇਖ ਲਿਆ ਉਹਨੇ, ਹੁਣ ਭੱਜਣਾ ਦੇਖੀ।
ਜਿਹੜਾ ਡਰਦੀ ਹੈ, ਹੈ ਹੀ।
ਡਰੇ ਨਹੀਂ, ਅੱਗੇ ਅੱਗੇ ਕੂਕ ਮਾਰਦੇ ਭੱਜ ਜਾਂਦੇ ਤੇ। ਹੁਣ ਇਹਨੂੰ ਪਤਾ ਕੂਕਾਂ ਜਾਨ ਨਹੀਂ
ਇਹ ਤਾਂ ਧੁੱਪਾਂ ਬਹੁਤ ਆ, ਉੜਦੇ ਰਹੇ।
ਹਾਂ, ਉਹ ਭੱਜ ਗਈ।
ਉੱਥੇ ਹੀ ਮੁੜਨਾ ਇਹਨੇ, ਇੱਥੇ ਬਾਜਰੇ 'ਚ ਮੁੜਨਾ।
ਇਹ ਉੱਥੇ ਹੀ ਜਾਣਾ ਇਹਨੇ ਗੰਨੇ 'ਚ। ਇਹ ਕਿੱਧਰ ਲੰਘ ਗਈ?
ਲੈ ਵੀ ਕੂਕਾਂ ਨੇ ਪਾਤਾ ਰੌਲਾ।
ਉਹ ਵੜ ਗਈ ਜੱਗੂ ਦੇ ਗੰਨੇ 'ਚ।
ਹੁਣ ਥੋੜੀ ਰਹਿ ਗਈ, ਅੱਧ ਦਾ ਜ਼ਿਆਦਾ ਲੱਗ ਗਈ।
ਘੰਟਾ ਲੱਗੂ ਫਿਰ।
ਲੱਗ ਜਾਣਾ ਬਾਈ।
ਘੰਟਾ ਲੱਗ ਜਾਣਾ ਪੂਰਾ।
ਮੇਰੇ ਯਾਰ ਮੱਛਰ ਪੈ ਗਿਆ ਅੱਖ 'ਚ, ਇਹਦੇ ਅੱਖ ਦੇ ਕਈ।
ਇਹ ਜਿਹਾ ਮੱਛਰ ਪੈ ਗਏ।
ਹੈਂ, ਦੇਖੀ।
ਪਹਿਲਾਂ ਕੁਛ ਤਾਂ, ਹੁਣ ਕੁਛ ਤਾਂ,
ਦਵਾਈ ਲੈਣ ਚੱਲਿਆ ਤਾ।
ਤੂਤਾਂ ਮੱਛਰ ਬਹੁਤ ਆ।
ਹਾਂ।
ਪਤਾ ਨਹੀਂ ਭੁੰਡੀ ਜੀ ਤੀ।
ਲੋ ਜੀ, ਡਾਕਟਰ ਹੈ, ਡਾਕਟਰ ਹੈ ਨਹੀਂ ਉਰੇ।
ਮੈਂ ਬਿੱਲ ਉਹ ਤੇ ਲਿਆਉਣਾ ਹਰਜੀਤ ਤੇ।
ਡਾਕਟਰ ਤਾਂ ਗਿਆ ਹੋਇਆ।
ਉਹ ਮੂਹਰੇ ਨੂੰ ਨਾ ਕੱਢੀ ਜਾ ਭੈਣ, ਸਾਰੀ ਉਹ ਗਿਰ ਜਾਣੀ ਇਹ।
ਮੂਹਰੇ ਨੂੰ ਨਾ ਕੱਢ।
ਮੂਹਰੇ ਕੱਢੀ ਜਾਂਦਾ। ਹਾਂ, ਗਿਰ ਜਾਣੀ ਸਾਰੀ, ਦੇਖ ਲੈ।
ਉਹ ਵੀ ਦੁਖੀ ਹੋ ਗਿਆ ਧੁੱਪ 'ਚ।
ਸਾਲੇ ਖਾਣੇ ਨੂੰ ਪੈਂਦੇ, ਖਾਣ ਤੇ ਪਏ।
ਛਾਵਾਂ 'ਚ ਖੜੇ ਬੋਲੀ ਜਾਂਦੇ ਆ।
ਧੁੱਪ ਹੈ ਬਹੁਤ ਆ ਬਾਈ, ਇਹ ਵੀ ਕਿਆ ਕਰੇ।
ਧੁੱਪ ਥੋੜੀ ਆ, ਇਹਨਾਂ ਨੇ ਯਾਰ ਛੇਤੀ ਆਏ ਤੇ ਇਹਨੂੰ ਲੇਟ ਆਏ ਆ ਇਹ।
ਉੱਪਰ ਤੁਸੀਂ ਨੁਕਸ ਕੱਢੀ ਜਾਂਦੇ ਆ।
4:30, 5 ਵਜੇ ਚਾਹੀਦਾ ਹੋਣਾ ਇਹਨਾਂ ਖੇਤ 'ਚ। ਹੂੰ।
ਲੋ ਜੀ ਬਾਈ, ਚੱਲਦਾ ਕੰਮ ਮਾਰੋ ਮਾਰ ਲੇਜ਼ਰ ਦਾ ਫੇਰ। ਸਾਹਿਬ ਜੀ ਉਹਦੇ ਲੱਗੇ ਹੋਏ ਕਰਨਾ, ਸਾਹਿਬ ਜੀ ਤਾਂ ਆਵੇ। ਮੇਰੇ ਤਾਂ ਮੱਛਰ ਜੇ ਨੇ ਕੰਮ ਖਰਾਬ ਕਰਤਾ ਤਾ, ਦਵਾਈ ਲੈ ਕੇ ਆਇਆ, ਹੁਣ ਠੀਕ ਹੈ ਨਾ? ਹੈਗਾ ਫਰਕ। ਉਹਨੂੰ ਕਿਹਾ ਮੈਂ ਤੂੰ ਆਪੇ ਚਲਾ ਸਾਹਿਬ ਜੀ, ਉਹਨੂੰ ਕਿਹਾ ਆਪੇ ਲੱਗਿਆ ਵਾ ਕਰਨ। ਬਾ ਹੋ ਗਿਆ ਇਹਦਾ, 1.75 ਕਿੱਲਿਆਂ ਦੇ ਗੇਟ ਤੇ ਇਹਦਾ ਕਰਤੇ ਆਹ, ਉਹ ਖੱਤੀ ਰਹਿ ਗਈ ਪਰਾਂ। ਹੁਣ ਇਹਦੇ ਬਾਅਦ ਦਲਵੀਰ ਦੇ ਜਾਣਾ ਏ।
ਅੱਛਾ।
ਉਹ ਉੱਥੇ ਫਿਰ ਜੱਗੇ ਦਾ ਕਰਨਾ ਉੱਧਰ। ਅੱਜ ਉਰੇ ਕੰਮ ਨਿਬੇੜਨਾ ਏ, ਤੇ 9 ਵਜੇ ਜੇ 10 ਵਜੇ, 11 ਵਜੇ।
ਸਵੇਰੇ ਫਿਰ ਸਾਜਰੇ ਇੱਧਰ ਨੂੰ ਲੰਘ ਜਾਣਾ ਮੈਂ ਚੱਕਲਾਂ ਨੂੰ। ਚੱਕਲਾਂ ਫਿਰ ਉਹਨਾਂ ਦਾ ਕੱਲ੍ਹ ਨੂੰ ਨਿਬੇੜ ਕੇ ਪਰਸੋਂ ਨੂੰ ਜਾਣਾ ਸਵੇਰੇ ਇੱਧਰ ਆਪਣਾ ਮੰਡਾ।
ਮੀਂਹ ਨਹੀਂ ਪੈਂਦਾ ਹੈਗਾ।
ਹੈਂ?
ਕੱਲ ਆਏ ਦੀ ਤੈਨੂੰ ਕਹਿੰਦੇ ਬੱਦਲਵਾਈ ਗੱਲ, ਮੈਂ ਮੀਂਹ ਨਹੀਂ ਪੈਣਾ ਹੈਗਾ।
ਲੰਘ ਗਿਆ ਮੀਂਹ।
ਹੈ ਨਹੀਂ ਤਾਂ ਦੱਸਣਾ ਕਿਆ।
ਯਾਰ ਮੈਂ ਦਾਤੀ ਲਿਆਉਣੀ ਤੀ, ਹੁਣ ਤੇਰੇ ਬਾਪੂ ਦੇ ਰੇੜੇ ਪਰੇ ਭਰੀ ਰੱਖ ਦੇਣੀ ਤੀ ਕੱਖਾਂ ਦੀ ਵੱਢ ਕੇ। ਗਲਤੀ ਕਰਤੀ।
ਨੇੜੇ ਅੱਖ ਹੁਣ।
ਹੋਰ ਨਹੀਂ ਮੇਰਾ ਕਿੱਥੇ ਟਾਈਮ ਲੱਗਦਾ ਯਾਰ। ਜੱਗਾ ਪਹੁੰਚ ਗਿਆ, ਮੱਕੀ ਲੈ ਕੇ ਭੇਜਿਆ ਵਾ ਵਿਚਾਰਾ। ਮਹਾ ਮੈਨੂੰ ਯਾਰ ਉਹ ਹੋ ਜਾਣਾ ਵੀ ਮੈਂ ਇੱਧਰ ਟਰੈਕਟਰ ਚਲਾਉਣਾ। ਜੱਗਾ ਫਿਰ ਆਪਣੇ ਵਾਲਾ 60 ਜਿਹਾ ਲੈ ਗਿਆ। ਮੈਂ ਤੂੰ ਆਪਣੇ ਵਾਲਾ ਟਰੈਕਟਰ ਹੀ ਲੈ ਜਾ, ਤੇਰੇ ਹੱਥ ਲੱਗਿਆ ਪਿਆ ਕਿ ਨਹੀਂ?
ਹਾਂ।
ਮੈਂ ਤੂੰ ਖਾਲੀ ਕਰਿਆ ਬਾਈ ਟਰਾਲੀ। ਚੱਲ ਵਧੀਆ ਚੱਲ ਗਿਆ ਉਹ ਕੰਮ, ਲੋਟ ਆ ਗਿਆ ਮੇਰਾ ਇੰਨੇ 'ਚ। ਨਹੀਂ ਮੈਨੂੰ ਆਹ ਟਰੈਕਟਰ ਲੈ ਕੇ ਜਾਣਾ ਪੈਣਾ ਤਾਂ ਆਪਣਾ, ਅੱਜ ਹੋਣਾ ਨਹੀਂ ਤਾਂ ਇਹਨਾਂ ਦਾ। ਬਸ ਹੋ ਗਿਆ ਪੱਧਰ ਇਹਦਾ ਵੀ, ਮਾੜੀ ਮੋਟੀ ਉਹ ਕਸਰ ਹੈ।
ਆ ਫੂਲ ਇਹਦੇ ਆ ਕਿ ਹੋਰ ਦੇ ਹੈਗੇ?
ਇਹ ਕਿਸੇ ਹੋਰ ਦੇ ਆ, ਇਹਨਾਂ ਨੇ ਪਟਾਏ ਆ ਬੂਟੇ ਉਹਦੇ ਤੇ।
ਆਹੀ ਆਹੀ ਇਹਨਾਂ ਦਾ ਹੈ।
ਹਾਂ।
ਜਿਹੜਾ ਆ ਕਰ ਰਿਹਾ, ਅੱਡੇ ਦਾ ਕਰ ਰਿਹਾ, ਇਹੀ ਹੈ ਨਾ?
ਆਹ ਕਰਤਾ ਉਹ ਖੱਤੀ ਆ ਪਰਾਂ ਇੱਕ ਇਹਨਾਂ ਦੀ। 1.75 ਕਿੱਲੇ ਦੱਸਦਾ, 8 ਕੁ ਵਿੱਘੇ ਚ।
ਪੈਰ ਦਬਾਏ ਵੇ ਉਹਨੂੰ?
ਹਾਂ।
ਪੈਰ ਦਬਾਏ ਵੇ।
ਪਾਈਪ ਲਾਈਨ ਆਉਂਦੀ ਉਹ ਮੋਟਰ ਤੇ, ਜਿਹੜੀ ਉਹ ਪਿੰਡ ਵਾਲੀ ਉਹ ਉੱਥੇ ਮੋਟਰ ਇਹਨਾਂ ਦੀ।
ਹੂੰ ਹੂੰ
ਉੱਥੇ ਦੇ ਜਿੱਥੇ ਪਟਰਾਲਾ ਭਰਦੇ ਹੁੰਦੇ ਆ। ਬਾਪੂ ਦਾ ਫੋਨ ਆਇਆ ਤਾਂ ਕਹਿੰਦਾ ਮੱਥਾ ਟੇਕ ਆਏ, ਗੋਬਿੰਦ ਘਾਟ ਆ ਗਏ ਕਹਿੰਦਾ।
ਹੂੰ, ਤੇ ਵੀਡੀਓ ਵਾਇਰਲ ਹੋਈ ਵੀ ਤਾਂ।
ਹਾਂ, ਵੀਡੀਓ 'ਚ ਮੱਥਾ ਟੇਕਦਾ ਆਇਆ ਹੋਇਆ ਉਹ। ਕਿਸੇ ਬੰਦੇ ਨੇ ਦੇਖ ਲਿਆ, ਵੀਡੀਓ ਕੱਟ ਕੇ ਭੇਜੀ ਹੈ, ਹੈਂ। ਉਹਨੇ ਪਛਾਣਿਆ ਵੀ ਹਾਂ Malkeet Bai ਹੈ।
ਦੇਖਦਾ ਨਾ ਬੈਠਾ ਬੰਦਾ।
ਟਰੈਕਟਰ ਸਾਲਾ ਹਲੇ ਵੀ ਲੋਡ 'ਚ ਚੱਲਦਾ ਏ, ਕਾਹਤੇ ਕਿਆ ਚੱਕਰ ਹੈ? ਹਲੇ ਮਿੱਟੀ ਵੀ ਜਾਂਦੀ ਆ ਮਿੱਟੀ ਹਲੇ ਵੀ ਉੱਧਰ ਨੂੰ।
ਡਰਾਈਵਰ ਦਾ ਫਰਕ ਹੈ। ਜਾਂਦੀ ਆ ਉਦੋਂ ਉੱਚਾ।
ਹੈਂ, ਆਹ ਸਾਈਡ ਉੱਚੀ ਥੋੜੀ ਜਿਹੀ। ਉਹਦੇ ਉਰੇ ਹੌਲਾ ਹੋ ਜਾਂਦਾ ਟਰੈਕਟਰ ਜਾ ਕੇ। ਆ ਦੇ ਇੱਥੇ ਮਿੱਟੀ ਪੈਂਦੀ ਹੈ। ਉਹ ਸਾਈਡ ਵੀ ਨੀਵੀਂ ਆ ਫਿਰ ਹਲੇ। ਕਰੀ ਜਾਂਦੇ ਜਿਹੜਾ ਕੋਈ ਕਰਦਾ, ਮੈਂ ਤਾਂ ਕੁਛ ਨਹੀਂ ਕਹਿਣਾ।
ਕੁਛ ਨਹੀਂ ਕਹਿਣਾ, ਇਹਦੇ ਹੀ ਖੇਤ ਆ।
ਕਰ ਲੈ।
ਇਹੀ ਘੰਟੇ ਬਣਾ ਰਿਹਾ।
ਹਾਂ।
ਛੇਤੀ ਗੱਲ ਵੀ ਦੇ ਕਰ ਇਹਦੇ ਪਰ ਆ।
ਉਹ ਛੇਤੀ ਦਾ ਇਹ ਤਾਂ ਵਹਿਮ ਹੈ, ਵਿਹਲਾ ਛੇਤੀ ਕਰ ਲੂੰਗਾ। ਛੇਤੀ 'ਚ ਨਹੀਂ ਲੈਵਲ ਕਰਦਾ ਕੰਪਿਊਟਰ ਇਹ ਲੇਜ਼ਰ। ਇਹਦਾ ਐ ਹੁੰਦਾ, ਇਹ ਤਾਂ ਬਹੁਤ ਉਹਦੇ ਨਾਲ ਚੱਲਣਾ, ਇਹਨੇ ਪ੍ਰੈਸ਼ਰ ਚੱਕਣਾ ਵੀ ਛੱਡਣਾ ਵੀ ਆ। ਇਹ ਆਹੀ ਸਪੀਡ ਚੱਲਣਾ, ਇਹਨੇ ਜਿੱਥੇ ਮਿੱਟੀ ਛੱਡਣੀ ਉੱਥੇ ਛੱਡ ਦੇਣੀ। ਜੇ ਹੁਣ ਭਜਾਈ ਫਿਰੀ ਜਾਈਏ ਫਿਰ ਟੱਪਾ ਮਾਰੀ ਜਾਂਦਾ ਐ ਐ ਐ, ਫਿਰ ਪੱਧਰਾ ਨਹੀਂ ਕਰਦਾ ਹੈਗਾ, ਮੈਂ ਦੇਖ ਲਿਆ।
ਆ ਸਪੀਡ ਠੀਕ ਹੈ, ਚੱਲਦਾ ਵਧੀਆ।
ਹਾਂ, ਆਹ ਸਪੀਡੇ ਚੱਲਣਾ ਇਹਨੇ, ਫਿਰ ਇਹ ਮਿੱਟੀ ਚੱਕੀ ਵੀ ਜਾਂਦਾ, ਛੱਡੀ ਵੀ ਜਾਂਦਾ। ਹੁਣ ਇੰਨਾ ਥੋੜ੍ਹਾ ਪ੍ਰੈਸ਼ਰ ਤੇਜ਼ ਹੁੰਦਾ ਕੋਈ ਵੀ ਚੀਜ਼ ਆ। ਉਹਨੇ ਆਪਣਾ ਲਿਮਟ ਦੇ ਹਿਸਾਬ ਨਾਲ ਐਂ ਚੱਕ ਕੇ ਐਂ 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 ਕਰੀ ਜਾਣਾ ਬਸ, ਉਹਨੇ ਐਂ ਚੱਲੀ ਜਾਣਾ ਕੰਮ ਬਸ।
ਹੂੰ।
ਵੀ ਬਾਪੂ ਹੁਣ ਨੂੰ ਮੈਂ ਖਾਸਾ ਕੰਮ ਖਿੱਚ ਦੇਣਾ ਤਾ। ਹਲੇ ਮੈਂ ਦੋ ਤਿੰਨ ਬੰਦੇ ਹੋਰ ਰੋਕੇ ਹੋਏ ਆ। ਮੈਂ ਉਹਨੂੰ ਕਿਹਾ, ਮੈਂ ਬਾਪੂ ਮਾੜਾ ਜਿਹਾ ਗਿਆ ਪਿਆ ਯਾਰ, ਮੈਂ 2-4 ਦਿਨ ਰੁਕ ਜਾਓ। ਹੁਣ ਅਗਲਾ ਖੜਦਾ ਵੀ ਕੋਈ ਨਹੀਂ ਹੈਗਾ, ਹੈ ਕਿ ਨਹੀਂ? ਹਰੇਕ ਨੂੰ ਆਏ ਆ ਵੀ ਜੀਰੀ ਲਾਉਣੀ ਆ, ਅਸੀਂ ਤਿਆਰ ਕਰਕੇ ਛੱਡ ਦਈਏ।
ਹੂੰ। ਅਮਲ ਕੀ ਸੀ ਹੋਵੇ ਉਰੇ ਆਪਣਾ ਕੰਮ ਸਾਹਮਣਾ ਉਸ ਤੇ ਸਵੇਰ ਨਿਕਲਣਾ ਆਪਣਾ।
ਜ਼ਰੂਰੀ। ਹੋਰ ਮੈਂ ਸਾਜਰੇ ਲੰਘ ਜਾਂਦਾ।
ਆਪਾਂ 9-10 ਘੰਟੇ ਲਾ ਕੇ ਆ।
ਚੱਲ ਹੁਣ ਟੇਕ ਆਇਆ ਮੱਥਾ, ਉਹ ਵੀ ਵਧੀਆ ਏ, ਹੈ ਕਿ ਨਹੀਂ?
ਹਲੇ ਤਾਂ ਕੁਛ ਨਹੀਂ ਪਤਾ ਲੱਗਦਾ ਹੈਗਾ, ਬਾਅਦ ਮਾ ਦੇਖੂਗੇ ਹਿਸਾਬ ਲਾ ਕੇ ਵੀ ਕਿਆ ਕੁਛ ਆ। ਖਰਚਾ ਲਿਖੀ ਜਾਂਦਾ ਜਿਹੜਾ ਹੁੰਦਾ ਏ। ਤੇਲ ਦਾ ਹੀ ਆ, ਹੋਰ ਤਾਂ ਚੱਲ ਕਿਹੜੀ ਲੇਬਰ ਇਹਦੇ ਪਰ ਆ।
ਹਾਂ।
ਚੱਲੀ ਜਾਂਦਾ ਹਲੇ ਦਾ ਕੰਮ। ਸਮੇਂ ਦੇ ਨਾਲ ਤੇ ਸਾਰਾ ਕੁਝ ਬਦਲ ਜਾਂਦਾ। ਸਾਲਾ ਕਦੇ ਸੋਚਿਆ ਨਹੀਂ ਤਾਂ ਵੀ ਆਹ ਚੀਜ਼ ਵੀ ਲੈ ਲੈਣੀ। ਹੈਂ? ਸਗੋਂ ਟਰੈਕਟਰ ਹੁੰਦਾ ਤਾਂ ਸਾਡੇ ਕੋਲ ਸ਼ੁਰੂ ਸ਼ੁਰੂ 'ਚ। ਪਹਿਲਾਂ ਸਿੰਪਲ ਜਿਹੇ ਹਲ ਹੁੰਦੇ ਤੇ ਵੇਚ ਕੇ ਸਪਰਿੰਗਾਂ ਵਾਲੇ ਲੈ ਲਏ। ਟਰਾਲਾ ਹੁੰਦਾ ਤਾ, 30,000 ਦਾ ਟਰਾਲਾ ਲਿਆਏ ਤੇ ਅਸੀਂ ਪਹਿਲਾਂ, ਬਾਪੂ ਨੇ ਲਿਆ ਜਦ। ਉਹ ਗਲਿਆ ਪਿਆ ਜਮਾਂ ਹੀ, ਫਰਸ਼ ਫੁਰਸ਼ ਜੇ ਉਹਦਾ ਬੈਰਿੰਗ ਬੂਰਿੰਗ ਅਸੀਂ ਪਵਾਏ ਆਪ। ਉਹਦੇ ਬਾਅਦ ਅਸੀਂ 30,000 ਰੁਪਏ ਲਾਇਆ, 60,000 'ਚ ਵਧੀਆ ਬਣ ਗਿਆ ਫਰਸ਼ ਫੁਰਸ਼ ਪਵਾ ਕੇ ਉਹਦਾ। ਤੇ ਵੇਚਤਾ ਉਹ, ਫਿਰ ਟਰੈਕਟਰ ਵੀ ਬਦਲਤਾ, ਦੇਖ ਲੈ ਮੈਸੀ ਲੈ ਲਿਆ ਤਾਂ ਮੈਸੀ ਦੇ ਬਾਅਦ ਇਹ ਲੈ ਲਿਆ। ਬੰਦਾ ਹਿੰਮਤ ਨਾ ਹਾਰੇ, ਸਾਰਾ ਕੁਝ ਬਣੀ ਜਾਂਦਾ। ਟਾਈਮ ਨਾਲ ਸਾਰਾ ਕੁਝ ਹੋ ਜਾਂਦਾ। ਆ ਹੁਣ ਲੇਜ਼ਰ ਦਾ ਸੋਚਿਆ ਨਹੀਂ ਤਾਂ ਬੈਠੇ ਬੈਠਿਆਂ ਦੀ ਸਲਾਹ ਬਣ ਗਈ ਤੇਰੇ ਸਾਹਮਣੇ, ਦੇਖ ਲੈ ਵੀ ਲੈਣਾ ਇਹ ਵੀ। ਇਹ ਵੀ ਹੁਣ ਵਧੀਆ ਚੱਲ ਚੱਲੀ ਜਾਣਾ ਕੰਮ, ਚਾਰ ਪੈਸੇ ਲੈ ਕੇ ਹੀ ਆਉਂਗਾ ਘਰ ਨੂੰ, ਗਵਾਉਣ ਤਾਂ ਲੱਗਿਆ ਨਹੀਂ। ਐਡਾ ਟਰੈਕਟਰ ਰੱਖੇ ਦਾ ਵੀ ਫਾਇਦਾ ਵੀ ਚੱਲ ਬੰਦਾ ਮਾੜਾ ਮੋਟਾ ਕਿਰਾਇਆ ਕਰੀ ਜਾਵੇ ਵਿੱਚ, ਇਹ ਆਪਣੇ ਪੂਰੇ ਕਰੂਗਾ।
ਹਾਂ, ਤਾਂ ਚੱਲਦਾ ਚੰਗਾ।
ਹੈ ਕਿ ਨਹੀਂ? ਹੁਣ ਇਹਦੇ ਤਾਂ ਹੀ ਜਦ ਮੈਂ ਵਧੀਆ, ਜੇ ਮੈਂ ਦੂਆ ਟਰੈਕਟਰ ਲਿਆਉਂਦਾ ਮੈਂ ਫਸ ਜਾਣਾ ਤਾਂ ਜਦ। ਦੂਆ ਦਿੰਦਾ ਨਹੀਂ ਮੰਨੇ ਜਦ ਵੀ ਨਹੀਂ ਆਹ ਲੈ ਜਾ। ਹੁਣ ਇਹਦੇ ਜਿਹੜਾ ਮਰਜ਼ੀ ਕੰਮ ਲੈ ਲਈਏ।
ਜੋ ਮਰਜ਼ੀ ਕੰਮ, ਜਿਹੜੀ ਮਰਜ਼ੀ ਮਸ਼ੀਨ ਲਿਆ, ਜੋ ਮਰਜ਼ੀ ਕਰ ਲੈ ਤੇ।
ਜਿਹੜਾ ਮਰਜ਼ੀ, ਜਿੰਨਾ ਮਰਜ਼ੀ ਕੰਮ ਲਈ ਜਾਈਏ। ਤਿੰਦੇ ਨੇ ਬਹੁਤ ਜ਼ੋਰ ਲਾਇਆ, ਨਹੀਂ ਇਹ ਨਹੀਂ ਲੈਣਾ, ਤੂੰ ਆਹੀ ਲੈ ਕੇ ਚੱਲ ਨੋਵੋ ਹੀ, ਕਹਿੰਦਾ ਦੂਆ ਨਹੀਂ ਲੈਣਾ ਹੈਗਾ। ਉਹ ਲੈ ਕੇ ਆਪਾਂ ਨੇ, ਮੈਂ ਜਦ ਪੈਸੇ ਲਾ ਦੇਣੇ ਤੇ ਮੈਂ ਫਿਰ ਪਛਤਾਉਣਾ ਤਾਂ। ਹੁਣ ਸਾਲਾ 3 ਸਪੀਡ ਆ, ਜਿਹੜਾ ਕੋਈ ਮਰਜ਼ੀ ਪਾਈ ਆ।
ਮਹਿੰਗਾ ਹੀ ਬਹੁਤ ਪੈਣਾ ਤਾਂ ਉਹ।
ਹਾਂ, ਇਹ ਨਾਲੇ ਲੱਖ ਰੁਪਈਆ ਸਸਤਾ ਮਿਲਿਆ ਉਹਦੇ ਨਾਲ ਤੇ। ਫਿਰ ਇਹਦੇ 'ਚ ਫੰਕਸ਼ਨ ਵੀ ਜ਼ਿਆਦਾ ਇਹਦੇ ਨਾਲ ਤੇ।
ਨਵੇਂ ਪੁਰਾਣੇ ਦਾ ਫਰਕ।
ਜਿੱਥੇ ਮਰਜ਼ੀ ਫਸਾ ਦੇ ਸਾਲੇ ਨੂੰ। ਇਹ ਕਿਹੜਾ ਪੁਰਾਣਾ ਤਾਂ, ਨਵਿਆਂ ਨਾਲ ਦਾ ਹੀ ਤਾਂ ਇਹ ਵੀ ਤਾਂ ਜਦ ਲਿਆਏ ਆਪਾਂ। ਹੁਣ ਚਾਰੇ ਟਾਇਰ ਸਾਰਾ ਕੁਝ ਓਕੇ ਆ ਕੰਮ ਇਹਦਾ ਰਿਪੋਰਟ।
ਬਈ ਚੋਰੀ ਕਰਦੇ ਫੜ ਗਏ ਬੰਦੇ।
ਹਾਂ, ਚੋਰੀ ਕਰੀ ਇੱਥੇ।
ਆਹ ਤੇ ਨਿਸ਼ਾਨੀ ਤੁਹਾਡੇ ਬਾਜਰੇ ਦੀ ਉਹ। ਆਹ ਦੇਖ ਇੱਧਰ, ਤੇਰਾ ਬਾਜਰਾ ਆਹ ਲਾਈਨ ਚ ਹੈ, ਨਹੀਂ ਪਤਾ ਕਿਆ ਹੈ ਉਹਦੇ ਮੋਟਰਸਾਈਕਲ। ਮਤਲਬ ਕਿ ਸੀ ਮੋਟਰਸਾਈਕਲ ਪਾਉਂਦਾ। ਆਹ ਦੇਖ, ਢੇੜਾ ਪਾਇਆ ਪਿਆ। ਆਹ ਨਿਸ਼ਾਨੀ ਬਸ ਤੁਹਾਡੀ।
ਮੇਰਾ ਕਿਆਰਾ ਲੱਗਦਾ ਮੈਨੂੰ।
ਬਾਈ ਤੁਹਾਡਾ ਕਿਆਰਾ ਇਹ। ਆਹ ਫਰਕ ਆ ਬਾਈ ਛਾਵਾਂ ਦਾ। ਵੱਢਣ ਨਹੀਂ ਆ ਰਹਾ ਉਰੇ।
ਅੱਗੇ ਆਪੇ ਲੀਕ ਏ ਕਰਿਆ। ਪਰ ਅੱਜ ਸੁੱਕੀ ਪਈ ਹੈ।
ਆ ਕਲੋਰੋ ਵੀ ਪਾਉਂਦਾ ਨਾਲ।
ਸੁੱਕੀ ਪਈ ਹੈ ਰੋਡ ਵਰਗੀ।
ਠੀਕ ਆ ਪਨੀਰੀ ਦਾ। 110 ਆ ਇਹ।
ਹੈਂ?
110 ਹੈ।
110 ਆ। ਤੇ ਆ ਦੇਖ ਲੈ ਮਟੀਰੀਅਲ ਰੱਖਿਆ ਹੋਇਆ।
ਕਲੋਰੋ।
ਜਿੱਦਣ ਪਾਣੀ ਲਾਉਣਾ ਉਦਣ ਦਵਾਈ ਦੂਈ ਆ ਇਹ।
ਕਲੋਰੋ।
ਕਲੋਰੋ ਨਹੀਂ ਹੈਗੀ ਇਹ।
ਹਾਂ।
ਇਹ ਦੂਈ ਆ ਜਿਹੜੀ ਆਪਣੀ ਗੰਨੇ ਵਾਲੀ, ਕੀੜੀ ਵਾਲੀ ਤੀ।
ਅੱਛਾ।
ਉਹ ਹੈ।
ਠੀਕ ਆ। ਨਾਲੇ ਪਾਈ ਜਾਂਦਾ ਹੈ।
ਹਾਂ, ਮੈਂ ਇੱਕ ਦੇ ਵਿੱਚ ਛੱਟਾ ਜਦੇ ਲਾ ਦੇਣਾ ਬਸ।
ਹਟਦਾ ਨਹੀਂ ਹੈਗਾ।
ਜਦੇ ਛੱਟਾ ਲਾ ਦੇਣਾ। ਇਹਨੇ ਭਰ ਕੇ ਜਦੇ ਛੱਟਾ।
ਪਨੀਰੀ ਤਾਂ ਤੇਰੀ ਸਾਲੀ ਲਾਉਣੇ ਵਾਲੀ ਹੋ ਗਈ ਇਹ।
ਠੀਕ ਆ।
ਹੈਂ? ਪਨੀਰੀ ਲਾਉਣੇ ਵਾਲੀ ਆ।
ਕਿਆ ਪੋਜੀਸ਼ਨ ਆ ਤੇਰੀ ਦੇਖ ਤਾਂ। ਹੋ ਗਈ ਲਾਉਣੇ ਵਾਲੀ।
ਹਾਂ।
ਮਾਰੇ ਬੂਝਾ।
ਹਾਂ, 10 ਤਰੀਕ ਨੂੰ ਪਾਣੀ ਛੱਡ ਦੇ ਬਸ, 11 ਨੂੰ।
ਦਿਖਾਈ, ਦਿਖਾਈ ਮਾੜੇ। ਕਰਿਆਈ ਟੱਕੇ।
15 ਤਰੀਕ ਦੀ ਲਵਾਈ ਆ।
ਲੈ ਦੇਖ ਲੈ ਇੱਧਰ, ਇਹ ਆ ਦੇ, ਹਾਂ ਚੱਲ ਪਈ ਹੁਣ ਆ ਦੇ।
2 ਦਿਨ।
ਐਂ ਲਾ ਕੇ ਬੂਝਾ ਬਣਾਉਣਾ ਐ।
ਬਸ। ਪਨੀਰੀ ਲਾਉਣੇ ਵਾਲੀ ਹੋਈ ਪਈ ਹੈ।
ਹੈਂ?
ਗਿੱਠ ਦੀ ਹੋ ਗਈ, ਗਿੱਠ ਤੇ ਬੜੀ ਆ।
ਗਿੱਠ ਤੇ ਬੜੀ ਆ। ਜਾਂ ਦੇਖੀ ਤੂੰ ਹੁਣ ਇਹਨੇ ਵਧਣਾ।
ਆਹੋ ਤਾਂ ਹੈ ਉਹ। ਹਲੇ ਹੈਗੇ 10 ਦਿਨ ਪਏ ਆ ਹਲੇ।
10 ਤੇ ਲੱਗਣੀ ਆ 14-15 ਤਰੀਕ ਨੂੰ।
ਡੇਢ ਗਿੱਠ ਦੀ ਹੋ ਜਾਣੀ ਇਹ।
14-15 ਤਰੀਕ ਤੱਕ ਹੀ ਨਾ ਪੂਰੀ ਐਨ
ਉਹ ਅੱਜ 4 ਹੋ ਗਈ ਅੱਜ।
ਹਾਂ, ਤਿਆਰ
ਮੈਂ 10 ਦਿਨ ਰਹਿ ਗਏ।
ਜਾਣਾ ਇਹਨੇ।
ਆ ਪਨੀਰੀ ਤਾਂ।
ਮੈਂ 10 ਦਿਨ ਕਿਹਾ ਲਾਈਟ ਨਹੀਂ ਹੈਗੀ, ਲਾਈਟ ਪਾਣੀ ਆਉਣਾ ਨਹੀਂ। ਉਹ ਲਾਈਟ ਹੈਗੀ ਆ, ਜੰਪਰ ਜੁੰਪਰ ਕੱਟਿਆ ਵਾ ਉਹਨੇ।
ਜਨਰੇਟਰ ਨਾਲ ਭਰ ਲੈ ਜੇ ਭਰਨੀ, ਖੜਾ ਪਾਇਆ ਹੋਇਆ ਪਨੀਰੀ।
ਕਿਆ? ਨਾ, ਭਰਨੀ ਨਹੀਂ ਹੈਗੀ।
ਮੈਂ ਜੇ ਭਰਨੀ ਆ, ਭਰ ਲਈ ਆ।
ਕੱਲ ਨੂੰ ਅੱਜ ਆਊਟ ਲਾਉਣੀ ਆ, ਕੱਲ ਨੂੰ ਵੀ ਦੁਪਹਿਰੇ ਤੱਕ ਦੇਖਣਾ, ਸ਼ਾਮ ਨੂੰ ਕੱਲ ਨੂੰ ਦੇਖੂੰਗਾ।
ਅੱਛਾ।
ਹਾਂ, ਇਹਨੂੰ ਆਊਟ ਲਾਉਣੀ, ਹੁਣ ਪਾਣੀ ਸੁੱਕਣ ਨਹੀਂ ਦਿੱਤਾ ਮੈਂ ਇਹਦੇ ਵਿੱਚ। ਮੈਂ ਭਰੀ ਭਰ ਕੇ ਰੱਖੀ ਫੁੱਲ।
ਮੈਂ ਵੀ ਕੱਲ ਆਪ ਛਿੱਟਾ ਦਿੱਤਾ ਪਨੀਰੀ ਦਾ, ਦੇਖਦੇ ਆ ਹੁਣ।
ਜਿਹੜਾ ਤੇਰੀ ਜਿਹੜੀ ਤੇਰੀ ਨਾ ਜਿਹੜੀ ਤੇਰੀ ਇਹਦੇ ਨਾਲ ਦੀ ਅੱਡੜੀ ਖੜੀ ਆ, ਉਹਨੂੰ ਪਾਣੀ ਲਾ ਕੇ ਰੱਖ,
ਇਹਦੇ ਨਾਲ ਦੀ ਜਿਹੜੀ ਭਰਾਂ ਉਹਨੂੰ ਹੈ।
ਭਰ ਕੇ ਰੱਖ।
ਮੈਂ ਕੱਢ ਦਿੰਦਾ, ਹੁਣ ਕੱਢਣੇ ਦੀ ਲੋੜ ਤਾਂ ਨਹੀਂ ਪਾਣੀ।
ਹਾਂ, ਭਰ ਕੇ ਰੱਖ। ਹਾਂ ਨਾ, ਪਾਣੀ ਕੱਢ, ਉਹਦਾ ਨਾ ਕੱਢੀ ਪਾਣੀ, ਦੂਈ ਦਾ ਕੱਢ ਦੇ, ਜਿਹੜੀ ਨਰਮ ਸ਼ੁਰੂ ਇੰਨੀ ਕਾ ਜਿਹੜੀ, ਉਹਦਾ ਕੱਢ ਦੇ।
ਹੁਣ ਕਿਹੜਾ ਮਰਨਾ ਉਹਨੇ। ਬਸ ਠੀਕ ਆ। ਦੂਈ ਤਾਂ ਮੇਰੀ ਵੀ ਇੰਨੀ ਨਹੀਂ ਹੋ ਗਈ, ਇੰਨੀ ਨਹੀਂ।
ਯਾਰ ਦੇਖ, ਮੇਰੀ ਗੱਲ ਸੁਣ ਲੈ, ਜਿੰਨਾ ਪਾਣੀ ਖੜਾ ਰਹੂਗਾ ਉਨੀ ਉੱਪਰ ਨੂੰ ਜਾਊਗੀ।
ਇੰਨੀ।
ਇਹ ਦੇਖ ਮੇਰੀ ਉੱਪਰ ਨੂੰ ਜਾਂਦੀ ਹੈ। ਮੈਂ ਰੇ ਹੱਟਾ ਲਾਉਣਾ ਇਹਦੇ ਵਿੱਚ, ਅੱਜ ਫੇਰ ਨੀ ਟਾਈਮ ਲੱਗਿਆ।
ਇਹੋ ਪਹਿਲਾਂ ਲਾ ਤਾ ਰੇ।
ਕਿੱਥੇ ਲਾਇਆ ਯਾਰ?
ਲਾਇਆ ਨਹੀਂ ਕੋਈ ਵੀ।
ਯੂਰੀਆ ਲਾਇਆ ਨਹੀਂ ਮੈਂ ਜਾਂ ਇਹਨੂੰ। ਇਹ ਡਾਇਆ ਪਾਇਆ ਹੋਇਆ ਥੱਲੇ ਇਹਦੇ ਵਿੱਚ, ਬਸ ਡਾਇਆ ਜ਼ਰੂਰ ਪਾਇਆ ਮੈਂ। ਹਾਂ, ਇਹ ਜ਼ਰੂਰ ਕਰਦਾ। ਇੱਕ ਉਹ ਵੀ ਤੇਰੀ ਗੇਰਤੀ ਵਿੱਚ ਮੈਂ, ਜਿਹੜੀ ਉਹ ਮਹਿੰਗੀ ਜੀ ਦਵਾਈ ਲੈ ਕੇ ਆਇਆ ਤਾਂ ਕਿਆ ਨਾਮ ਉਹਦੇ, ਹਾਂ, ਉਹ ਵੀ ਗੇਰਤੀ।
ਬਟਾਕੋ। ਫੇਰ ਤਾਂ ਪਨੀਰੀ ਆਪੇ ਲਾਉਣੇ ਵਾਲੀ ਹੋਈ ਤੇਰੀ।
ਉਹ ਵੀ ਮੈਂ ਗੰਨੇ ਵਿੱਚ ਗੇਰੀ ਸੀ ਉਦਣ, ਇਹਦੇ ਵਿੱਚ ਪਾਤੀ, ਇੱਕ ਮੁੱਠੀ ਉੱਥੇ ਤੇ ਲਿਆਇਆ, ਪਾਤੀ।
ਹਾਂ। ਪਾਣੀ 'ਚ।
ਗੰਨਾ ਦੇਖੀ ਤੂੰ?
ਪਾਣੀ ਲੱਗਿਆ ਹੋਇਆ ਤਾਂ ਭਰੀ ਖੜੀ।
ਉਹ ਗੰਨਾ ਦੇਖਿਆ ਜਿਹੜਾ ਆਲੂ ਵਾਲਾ ਖੇਤ ਮਤ?
ਉਹ ਤਾਂ ਫਰਕ ਹੈਗਾ ਤਕੜਾ ਖੇਤ ਬਹੁਤ ਉਹਦਾ।
ਉਹਨੇ ਬਣਾਈ ਹੋਈ ਹੈ ਇਹ, ਹੈ ਬਾਈ, ਉਹਨੇ ਬਣਾਈ ਹੋਈ ਆ, ਰੰਗ ਉਹਦਾ ਕਰਕੇ ਕਾਲਾ ਇਹ।
ਆਲੂ ਕਿਹੜੇ ਹੋਏ ਆ, ਗੰਨੇ ਹੀ ਹੋਣਾ ਉੱਥੇ ਹੁਣ। ਬਸ ਠੀਕ ਆ, ਮੈਂ ਮੇਰੇ ਕੋਲ ਵੀ ਪਈ ਆ, ਪਾ ਦਿੰਦਾ ਥੋੜੀ ਜੀ।
ਹਾਂ, ਮੁੱਠੀ ਕੁ ਬਸ, ਇੱਕ ਮੁੱਠੀ ਕੁ ਯੂਰੀਆ ਰਲਾ ਕੇ ਪਾ ਦੇ।
ਬਸ ਠੀਕ।
ਮੈਂ ਤਾਂ ਯੂਰੀਆ ਰਲਾਉਣਾ ਹੈ ਨਹੀਂ ਤਾਂ ਮੇਰੇ ਕੋਲ ਯੂਰੀਆ।
ਠੀਕ ਆ। ਆ ਮੱਕੀ ਦਾ ਕਿਆ ਕਰਨਾ ਹੁਣ?
ਮੱਕੀ ਦਾ ਕਰ ਲੈਣਾ ਆਪਾਂ ਨੇ, ਫਿਰ ਦਿਨ ਬਹੁਤ ਪਏ ਆ ਜਾਂ।
ਹਾਂ।
21 ਤਰੀਕ ਆ ਲਾਸਟ।
ਇਹ ਦਿਨ ਬਹੁਤ ਆ।
ਉਹ ਉੱਥੇ ਸਾਲੀ ਤੂੜੀ ਜੀ ਤੀ ਨਾ, ਤਾਂ ਦਬੀ ਵੀ ਉੱਥੇ।
ਤੂੜੀ ਕਰਕੇ ਉਹ ਆ। ਇਹ ਮੱਕੀ ਦਾ ਹੁਣ ਔੜ ਲੱਗ ਗਈ ਦੋ ਤਿੰਨ ਦਿਨ ਯਾਰ, ਕਮਲਾਈ ਪਈ ਆ
ਪਾਣੀ ਮੰਗਦੀ ਯਾਰ ਮੱਕੀ ਤੁਹਾਡੀ ਜਮਾਂ ਹੀ।
ਉਹ ਮੈਂ ਕਿੱਥੇ ਲਾਵਾਂ ਪਾਣੀ, ਲਾਈਟ ਆਊ ਤਾਂ ਹੀ ਪਾਣੀ।
ਮੈਂ ਵੀ ਚੱਕਤੀ ਆ, ਉਹ ਰਹਿ ਗਈ ਥੋੜੀ ਜੀ, 40 ਕੁ ਕੁਆਂਟਲ ਰਹਿ ਗਈ। 85-90 ਕੁਆਂਟਲ ਲੱਦ ਲੈ ਗਏ ਅੱਜ।
ਹੂੰ।
ਗੰਨੇ ਵਾਲੀ ਤਾਂ 150 ਕੁਆਂਟਲ ਮਸਾਂ ਨਿਕਲਦੀ, 125, 150 ਕੁਆਂਟਲ। ਹੁਣ ਮੈਂ ਵਧੀਆ ਰਹਿਣਾ ਜੇ ਮੈਂ ਜਦੇ ਗੇਰ ਜਾਂਦਾ।
ਕਿਆ ਰੇਟ ਆ ਹੁਣ?
ਉਹ 260 ਨੂੰ ਕਰੀ ਆ।
260। ਕਿਹਦੇ ਕੋਲ ਜਾਂਦੇ ਤੁਸੀਂ?
ਅਲੀਪੁਰ ਕਰੀ ਵੀ ਕਿਸੇ।
ਅਚਾਰ ਪਾਉਣਾ?
ਹਾਂ, ਜਗਦੀਪ ਨੇ ਕਰੀ ਵੀ ਗੱਲ, ਮੈਂ ਤਾਂ ਗਿਆ ਹੀ ਨਹੀਂ।
ਨਾ ਫਿਰ ਜਦ ਵੀ ਤੇਰੇ ਇੱਕ ਨਹੀਂ ਹੋ ਜਾਣ ਦੀ, ਪਹਿਲਾਂ ਵੀ ਜਾਣਾ ਤਾਂ ਖੇਤ ਨੇ।
ਆਏ ਤਾਂ ਇਹਨਾਂ ਨੇ ਤਿੰਨ ਹੋਰ ਮੈਂ ਬਸ ਹੁਣ ਗਾਹਾਂ ਨੂੰ ਮੈਨੂੰ ਪਤਾ ਲੱਗ ਗਿਆ ਵੀ ਲੈਰੀ ਚੱਕ ਦੋ ਜੀ ਬਸ।
ਹਾਂ,
ਲੋੜੇ ਨਹੀਂ, ਆਹ ਦਿਨਾਂ 'ਚ ਬੰਦੇ ਕੋਲ ਟਾਈਮ ਨਹੀਂ ਹੁੰਦਾ। ਹੁਣ ਮੇਰੇ ਕੋਲ ਤਾਂ ਗਾਹਾਂ ਗਾਹਾਂ ਟਾਈਮ ਹੀ ਨਹੀਂ ਹੋਣਾ।
ਟਾਈਮ ਨਾਲ ਬੀਜੀ ਹੋਵੇ ਤਾਂ ਲੈਰੀ ਚੱਕ ਦੋ ਵਾਰ ਹੋ ਜਾਂਦੀ ਹੈ।
ਹਾਂ ਹਾਂ, ਦੁਬਾਰੇ ਫੇਰ ਬੀਜਦੇ, ਫੇਰ ਬਿਮਾਰ ਚ ਪਜਾ ਦੇ।
ਇਹ ਟਾਈਮ ਬੀਜੀ ਵੀ ਹੈ। ਹਾਂ,
ਐਨੇ ਤਾਂ ਸਾਲੀ ਦੁਬਾਰੇ ਵਾਲੀ ਹੋ ਜਾਣੀ ਤੇਰੀ ਉਹ।
ਉਹੀ ਤਾਂ ਹੈ।
ਟਾਪ ਨਾਲ ਰੇਟ ਵੱਧਦਾ।
ਹੂੰ
330 ਰੁਪਏ ਰੇਟ ਦਾ ਟਾਲ ਦਾ।
ਸਾਲੇ ਮੇੜੇ ਕਹੇ ਜਿਹੇ ਹੋਏ ਗੰਨੇ ਦੇ।
ਇਹ ਮੈਂ ਸਾਨੂੰ ਹੀ ਪੈਣੇ ਵੀ ਤਾਂ
ਵੱਢ ਕੇ ਲੈ ਜੇ ਹਲੇ ਇਹ ਪਾਲਦੇ ਇਹਨਾਂ ਨੂੰ ਇਹਨੇ ਫਿਰ ਬਾਅਦ ਮੈਂ ਟੁੱਕ ਕੇ ਪਾਉਣੇ ਜਾਂ ਟਾਈਮ ਆਉਣਾ ਗੰਨਾ ਪਾਉਣੇ ਦਾ।
ਹੂੰ
ਆਪੇ ਉਹਦੀ ਪੈਣੇ ਤਾਂ। ਹੁਣ ਤਾਂ ਗਰਮੀ ਬਹੁਤ ਆ।
38 ਦਾ ਇਹ ਸਾਲੇ ਦੇਖ ਲੈ, ਕੋਈ ਬਿਮਾਰੀ ਨਹੀਂ ਆਪਾਂ ਰੇਹ ਪਾਈ ਜਾਂਦੇ। ਕਿਹੜੀ ਬਿਮਾਰੀ ਇਹਨਾਂ ਨੂੰ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ।
ਉਹ ਗੱਲ ਹੋਰ ਆ, ਇਹ ਸ਼ੋਰੇ ਵਿੱਚ ਨਹੀਂ ਨਾ ਹੁੰਦਾ, ਆਸੇ ਪਾਸੇ ਤੇ ਖੜਾ ਹੁਣੇ ਮੂੰਹ ਚ ਮਾਰਿਆ।
ਆ ਸ਼ੌਰ ਮੈਂ ਕਿਹੜੇ ਸਫਾਈ ਕਰੀ ਉਹ ਵਿੱਚ ਵਿੱਚ
ਬੂਟਾ ਸੋਹਣਾ ਚੱਲਿਆ ਵਾ ਉਹਦਾ ਸਿੰਦੇ ਦਾ, ਪਾਣੀ ਪੂਣੀ ਲੱਗੀ ਜਾਂਦਾ ਟਾਈਮ ਨਾਲ।
ਹੂੰ।
ਪਾਣੀ ਤਾਂ ਵਾਧੂ ਲੱਗਦਾ ਇਹਨੂੰ।
ਆਹ ਬੂਟਿਆਂ ਦੀ ਲਾਈਨ ਦੇਖੀ, ਛੇਤੀ ਤਿਆਰ ਹੋਣੀ ਨੂੰ ਹਵਾ ਪੈਂਦੀ ਸਾਲੀ ਨੂੰ।
ਹਾਂ, ਦੋਹਾਂ ਪਾਸੇ ਹਵਾ ਪੈਂਦੀ ਇਹਨੂੰ। ਆਜ ਤਾਂ ਵੀ ਤਿਆਰ ਆ।
ਚੱਲੀਏ ਦੇਖੀਏ ਕਿਆ ਕਹਿੰਦਾ ਹੁਣ ਉਹ।
ਚੱਲ ਚੱਲ।
ਆ ਜਾ ਚੱਲੀਏ, ਮੈਂ ਪਰੀ ਘਰ ਤੇ ਹੀ ਚੱਕ ਲੈ ਜਾਊਂਗਾ ਫਿਰ। ਆ ਚੱਲੀਏ। ਦੁੱਗੇ ਖੀਰੇ ਬੱਚਿਆਂ ਦੀ ਦੌੜ ਹੈ ਮੇਰੇ ਵੀਰੇ।
ਦੇਖੋ ਬਾਈ, ਹਸਵੀਰ ਨੂੰ ਪੁਰਾਣਾ ਸਾਥੀ ਮਿਲਿਆ, ਪਛਾਣਦਾ ਵੀ ਨਹੀਂ ਹੈਗਾ ਤਾਂ ਵੀ ਦੂਰ ਜਾ ਮੇਰੇ ਤੋਂ।
ਬੂਟਾ ਗਿਰ ਗਿਆ ਇੱਕ, ਦੋ ਗਿਰ ਗਏ ਗੁਰਦੁਆਰੇ ਦੇ ਬੂਟੇ।
ਹੈਂ ਕਿਹਦੇ? ਮੇਰਾ ਗੱਬੇ ਦੇ ਤੋੜਤਾ ਬੂਟਾ ਉਹ ਨਿਮਾਣਮਾ ਹਵਾ ਨੇ, ਦੋ ਤਿੰਨ ਟੇਢੇ ਕਰਤੇ।
ਇੱਕ ਤਾਂ ਕੱਲ ਗਿਰ ਗਿਆ ਰਾਤ, ਇੱਕ ਪਹਿਲਾਂ ਗਿਰ ਗਿਆ।
ਹਵਾ ਬਹੁਤ ਆਈ ਰਾਤ।
ਹਵਾ ਹਨੇਰੀ ਬਹੁਤ ਹੀ ਬਾਈ।
ਇਹ ਪਛਾਣਦਾ ਤੈਨੂੰ? ਹਾਂ
ਮੈਂ ਉਹਨਾਂ ਨੂੰ ਕਿਹਾ ਨਾਲੇ ਵਿੱਕੀ ਨੂੰ ਮਹਾ ਤੁਸੀਂ ਭਾਈ ਚੱਕੋ।
ਮੇਰੇ ਤੇ ਤਾਂ ਡਰਦਾ ਏ। ਬੱਚਾ ਠੀਕ ਆ?
ਠੀਕ ਆ।
ਹਾਂ, ਦੁੱਗਾ ਖੀਰਾ ਏ। ਸੇਵਾ ਘੱਟ ਕਰਤੀ ਦਾ ਬੱਚੇ ਦੀ, ਬੱਚਾ ਮਾੜਾ ਕਰਤਾ ਤੈਂ।
ਠੀਕ ਆ।
ਖੁਰਾਕ ਨਹੀਂ ਪਾਉਂਦਾ ਬੱਚੇ ਨੂੰ ਤੂੰ। ਇਹਨੂੰ ਆਟਾ ਊਟਾ ਪਾ ਦੇਗਾ ਮਾੜਾ ਮੋਟਾ, ਫੀਡ ਜ਼ਿਆਦਾ
ਫੀਡ ਪੈਂਦੀ ਨੂੰ ਫੀਡ ਅੱਛਾ।
ਫੀਡ ਫੂਡ ਪਾ ਦੇ ਕਰ, ਬੱਚਾ ਤਾਂ ਮਾੜਾ ਕਰਤਾ।
ਮੈਂ ਬਥੇਰੇ ਕੱਖ ਪਾਉਣਾ, ਇਹ ਮੂਕ ਮਾਰਦਾ ਰਿਹਾ ਹੀ ਖਾਈ ਜਾਂਦਾ ਇਹ। ਦੱਸ ਮੈਨੂੰ ਤੂੰ ਹੋਰ ਕਿਹਨੂੰ ਕਿਆ ਪਾਉਣਾ? ਫੀਡ ਪਾਉਣਾ ਹੈ ਤਾਂ ਇਹ ਮੂਕ ਮਾਰਦਾ, ਹੁਣ ਕਿਆ ਪਾਵਾਂ ਇਹਨੂੰ ਦੱਸ।
ਗਾਂ ਵਾਲੀ ਕੰਮ ਆ ਸਾਡੀ ਵਾਲ ਜਿਹੜੀ ਲਿਆਂਦੀ ਹੈ, ਉਹ ਵੀ ਸਾਲੀ ਸੁੱਕੇ ਕੱਖਾਂ ਬਾਰੇ ਖੁਸ਼ ਆ ਅੱਗੇ, ਫੀਡ ਫੂਡ ਉਹ ਵੀ ਨਹੀਂ ਖਾਂਦੀ।
ਕਹਿੰਦਾ ਖਾ ਖਾ ਕੇ ਫੀਡ ਮੂਕ ਮਾਰਦਾ। ਹੁਣ ਠੰਡੀ ਚੀਜ਼ ਕਿਹੜੀ ਦਵਾਂ ਇਹਨੂੰ? ਮੱਕੀ ਉਹ ਗਰਮ ਆ, ਬਾਜਰਾ ਉਹ ਗਰਮ ਆ, ਠੰਡੀ ਕੀ ਚੀਜ਼ ਕਿਹੜੀ ਦਵਾਂ ਹੁਣ?
ਹਾਂ ਹਾਂ, ਉਹ ਤਾਂ ਹੈ ਉਹ। ਗਰਮੀ ਵੀ ਬਹੁਤ ਹੈ ਬਾਈ, ਡੰਗਰਾਂ ਨੂੰ ਵੀ ਬਹੁਤ ਗਰਮੀ। ਤਾਂ ਮੀਂਹ ਜਾਂ ਪਏ ਤੇ ਸਕੂਨ ਜਾ ਆਉਣਾ ਸਭ ਨੂੰ।
ਲੋ ਜੀ ਬਾਈ, ਮਿਲੋ ਯਸ ਨੂੰ ਇੱਧਰ, ਯਸ ਭੈਣੀ।
ਸਤਿ ਸ੍ਰੀ ਅਕਾਲ ਜੀ।
ਬਾਕੀ ਇਹਨੇ ਵੀ ਬਾਈ ਮੱਕੀ ਬੀਜਦਾ ਹਰੇਕ ਸਾਲ ਆਉਣੀ ਚੰਗੀ।
ਇਹ ਬਾਈ ਉਹੀ ਵੀਰ ਆ ਮੱਕੀ ਵਾਲਾ ਹੀ, ਇਹੋ ਜ਼ਿਆਦਾ ਬੀਜਦਾ ਬਾਈ ਪਰ।
ਇਹ ਆਲੂ ਵਾਲਿਆਂ 'ਚ ਮੱਕੀ ਬੀਜਦਾ।
ਹਾਂ, ਸਾਰੇ ਜੇ ਉਧਰ ਹੀ ਮੱਕੀ ਬੀਜੀ ਫਿਰ ਹਨਾ।
ਹਾਂ, 11 ਕਿੱਲੇ ਮੱਕੀ।
ਦੇਖ ਲਓ।
ਆਲੂ ਵਾਲਿਆਂ 'ਚ ਮੱਕੀ ਜ਼ਿਆਦਾ ਨਿਕਲਦੀ ਆ ਜੱਸ, ਗੰਨੇ ਗੁੰਨੇ ਵਾਲਿਆਂ 'ਚ ਮੱਕੀ ਨਿਕਲਦੀ।
ਰੇਹ ਪਈ ਜਾਂਦਾ ਵਧੀਆ, ਆਲੂਆਂ 'ਚ ਚੰਗਾ ਰੇਹ ਪਿਆ ਹੁੰਦਾ ਹੈ ਨਾ।
ਇਹ ਥੋੜਾ ਜਿਹਾ ਆਲੂ ਵਾਲੀ ਸਾਈਡ ਨੂੰ ਜ਼ਿਆਦਾ ਰੁਝਾਨ ਇਹਦਾ। ਬਾਕੀ ਮੁੰਡਾ ਬਾਈ ਮਿਹਨਤੀ
ਉਹ ਆਲੂਆਂ 'ਚ
ਉਹ ਆ ਕੇ ਕਰਨਾ,
ਬਹੁਤ ਆ ਇਹ।
ਹੋਇਆ ਫਾਇਦਾ ਕਿ ਨਹੀਂ ਤੁਹਾਨੂੰ? ਮੈਂ ਤਾਂ ਘਾਟਾ ਹੀ ਪਿਆ।
ਉਹ ਆਹ ਸਾਈਡ ਨਾ ਟੋਆ ਮਰਾ ਤੇ
ਉਹ ਇੱਧਰ ਰਹਿਣ ਦੇ।
ਐ ਜੱਸ,
ਹੈ
ਟਰੈਕਟਰ ਨਹੀਂ।
ਆਲੂਆਂ ਹੋਇਆ ਫਾਇਦਾ ਕਿ ਘਾਟਾ ਹੀ ਰਿਹਾ?
ਕਾਹਨੂੰ ਯਾਰ, ਪਹਿਲਾਂ ਵੇਚਦੇ ਗੱਲ ਕਰ ਲਈ ਬੰਦੇ ਨਾਲ, ਹਲੇ ਚੱਕੇ ਵੀ ਨਹੀਂ ਤੇ ਉਹਨਾਂ ਘਰੇ ਹੀ ਪਏ ਤੇ ਰੇਟ ਵੱਧ ਗਿਆ।
ਹੂੰ।
ਮੈਂ ਕਿਹਾ ਚੱਲ ਹੁਣ ਗੱਲ ਹੋਈ ਵੀ ਆ, ਫਿਰ ਕਿਆ ਕਹਿਣਾ ਤਾ ਵੀ ਚੱਕ ਲੈ ਜਾ ਹੁਣ ਜਿਹੜਾ ਰੇਟ ਕਰਿਆ
ਹੋਰ
ਮੈਂ ਵੀ ਘੱਟ ਰੇਟ 'ਚ ਵੇਚਦਾ, ਮੇਰੇ ਤਾਂ ਆਲੂ ਘੱਟ ਤੇ।
ਵਾ। ਪਏ ਤਾਂ ਘਰੇ ਹੀ ਤੇ ਉਹ ਗੱਲ ਕਰ ਗਿਆ, ਕੋਈ ਸਾਈ ਨਹੀਂ, ਕੋਈ ਕੁਛ ਨਹੀਂ, ਬੰਦੇ ਨੇ ਉਹ ਗੱਲ ਕਰ ਲਈ।
ਅੱਛਾ,
ਉਹ ਬਾਅਦ ਮਾ ਆ ਗਿਆ ਹੋਣਾ।
ਨਾ ਨਾ, ਬਾਅਦ ਚੋਂ ਆਇਆ ਤਾਂ ਉਹਨੇ ਪਹਿਲਾਂ ਹੀ ਕਹਤਾ, ਕਹਿੰਦਾ ਮੇਰੇ ਆ ਵੀ ਵੇਚਿਓ ਨਾ। ਆ ਫਿਰ ਗੱਲ ਕਰੀ ਹੋਈ ਤੇ ਫਿਰ ਕਿਆ ਵੇਚਣੇ ਤੇ।
ਉਹ ਤਾਂ ਹੈ, ਉਹ ਅਜੇ ਅਗਲੇ ਨਾਲ ਜਵਾਨੀ ਹੋ ਗਈ।
ਹਾਂ ਹਾਂ, ਬਾਅਦ ਚ ਰੇਟ ਵੱਧ ਗਿਆ। ਹੈ ਹਾਂ, ਇਹ ਜੋੜ, ਹਾਂ ਹਾਂ।
ਟਰਾਲੀ ਨੀ ਜੋੜਨਾ ਇਹ।
ਜੋੜਾ ਜੋੜ ਲਾ।
ਹਾਂ ਹਾਂ, ਇਹੀ ਲੈ ਕੇ ਜਾਊਂਗਾ। ਉਹ ਵੀ ਤਾਂ ਛਤਰੀ ਦਾ ਕੰਮ ਜਿਹਾ ਕਰ ਦੂ।
ਮੈਂ ਪੂਰਾ ਠੋਕਾ ਭਰਿਆ ਵਾ
ਮੁੜਦਾ ਹੀ ਨਹੀਂ ਯਾਰ, ਮੁੜਨੇ ਦਾ ਚੱਕਰ ਪਿਆ, ਨਹੀਂ ਤਾਂ ਵਧਾ
ਇਹਦਾ।
ਮੋੜ ਗਿਆ ਦਾ ਗਿੱਲਾ ਖੇਤ ਵੀ ਗਿੱਲਾ ਤੇਰਾ, ਮੱਕੀ ਵੀ 100 ਕੁਆਂਟਲ ਤੇ ਉੱਪਰ ਹੋਣੀ ਇਹ।
ਕੇ ਮੋੜ ਲੈਣਾ ਦਾ, ਬਾਰੇ ਮੁੜ ਜਾਣਾ ਦਾ। ਹੂੰ 125 ਕੁਆਂਟਲ, 125 30 ਤੇ ਵੇਟ ਚ
ਹਾਂ
ਹੂੰ, ਹੋ ਗਈ।
ਹੋਊਗੀ,
ਬੂਸ ਕੇ ਭਰਿਆ ਵਾ ਨਾ।
ਬਹੁਤ ਵਧੀਆ।
125 30 ਜਾਂਦੀ ਹਰੇਕ ਟਰਾਲੇ ਤੇ।
ਆਲੂ ਵਾਲੀ ਦਾ ਫਰਕ ਆ ਵਜਨ ਦਾ, ਵਜਨ ਬਹੁਤ ਹੁੰਦੀ ਆਲੂ ਵਾਲੀ।
ਹੂੰ ਹੂੰ
ਆਲੂਆਂ 'ਚ ਰੇਹ ਵੀ ਜ਼ਿਆਦਾ ਗਿਰਦਾ, ਡਾਇਆ ਡੂਆ ਚੰਗਾ ਗਿਰ ਜਾਣਾ।
ਆਲੂਆਂ 'ਚ ਵੀ ਫਿਰ ਇਹਦੇ 'ਚ ਵੀ ਬਰਾਬਰ ਉੱਕਣੇ ਪਾਉਂਦੇ ਆ, ਮਸ਼ੀਨ ਜਿੰਨਾ ਪੂਰਾ ਖਲਾ ਲਈਦਾ ਜਿੰਨਾ ਪੈਂਦਾ
ਉਹ ਤਾਂ ਹੈ ਉਹ।
ਮਜ਼ੇ ਨਾਲ ਹੀ ਆ ਸਾਰਾ ਕੁਝ।
ਹੂੰ।